ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਨ ਸਿੱਧੂ, ਤੁਸੀਂ ਦੇਖ ਰਹੇ ਹੋ EARTH TV। ਦੋਸਤੋ, ਜਿਵੇਂ ਪਿਛਲੇ ਦਿਨਾਂ 'ਚ ਆਪਾਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਸੀਗੀਆਂ ਕਿ ਬਹੁਤ ਸਾਰੇ ਥਾਵਾਂ ਤੇ ਜਿਵੇਂ ਪੰਜਾਬ ਸਰਕਾਰ ਦੀਆਂ ਨਵੀਆਂ ਸਕੀਮਾਂ ਨੇ ਵੀ ਟੇਲਾਂ ਤੱਕ ਪਾਣੀ ਪਹੁੰਚਾਉਣਾ, ਬਹੁਤ ਸਾਰੇ ਥਾਵਾਂ ਤੇ ਆਪਾਂ ਪਾਣੀ ਪਹੁੰਚਦਾ ਦੇਖਿਆ ਸੀਗਾ। ਤੇ ਅੱਜ ਆਪਾਂ ਇਹਦਾ ਪ੍ਰੈਕਟੀਕਲ ਕਰਨ ਜਾ ਰਹੇ ਹਾਂ। ਅਸੀਂ ਖੁਦ ਆਏ ਹਾਂ ਦੇਖਣ। ਇਹ ਬਾਈ ਸਾਨੂੰ ਦੱਸ ਰਹੇ ਹੈਗੇ, ਇਹਨਾਂ ਨੇ ਦੱਸਿਆ ਸੀ ਪਿੰਡ ਆਪਾਂ ਮਾਖੇ ਖੜੇ ਹਾਂ ਤੇ ਆਹ ਜਿਹੜਾ ਪਾਣੀ ਆ ਕਹਿੰਦੇ ਵੀ ਬਹੁਤ ਸਾਲ ਬਾਅਦ ਆਇਆ ਸਾਡੇ, ਵੀ ਪਹਿਲਾਂ ਕਦੇ ਕਦਾਈ ਆਉਂਦਾ, ਕੱਸੀ ਪਹਿਲਾਂ ਬਣੀ ਹੋਈ ਸੀ, ਪੁਰਾਣਾ ਪਾਣੀ ਚੱਲਦਾ ਹੋਊਗਾ, ਉਦੋਂ ਬਾਅਦ ਬੰਦ ਬੰਦ ਹੋ ਗਿਆ, ਪਿੱਛੋਂ ਰੋਕ ਲੈਂਦੇ ਸੀ। ਤੇ ਜੇ ਕਦੇ ਮੀਂਹਾਂ 'ਚ ਓਵਰਫਲੋ ਹੋ ਜਾਂਦਾ ਸੀ, ਪਾਣੀ ਨਾ ਰੁਕਦਾ, ਪਿੱਛੋਂ ਨਾਲਾ ਬੰਦ ਹੋ ਜਾਂਦੇ, ਉਦੋਂ ਜਾ ਕੇ ਕਿਤੇ ਇਹਨਾਂ ਨੂੰ ਡੋਬਣ ਵਾਸਤੇ ਪਾਣੀ ਆ ਜਾਂਦਾ ਸੀ। ਪਰ ਐਤਕੀ ਕਹਿੰਦੇ ਵੀ ਜਦੋਂ ਜ਼ਰੂਰਤ ਆ ਉਦੋਂ ਵੀ ਪਾਣੀ ਆ ਗਿਆ ਸਾਡੇ। ਤੇ ਬਾਕੀ ਬਾਈਆਂ ਤੋਂ ਆਪਾਂ ਇਹਨਾਂ ਤੋਂ ਪੁੱਛਾਂਗੇ ਸਾਰੀ ਗੱਲਬਾਤ ਵੀ ਕਿੰਨੇ ਟਾਈਮ ਬਾਅਦ ਪਾਣੀ ਆਇਆ ਤੇ ਕੀ ਇਹਨਾਂ ਦੀ ਮੰਗ ਆ ਹਲੇ ਹੋਰ, ਆਪਾਂ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਇਹ ਪਹਿਲਾਂ ਤਾਂ ਸਾਨੂੰ ਇਹ ਦੱਸ ਦਿਓ ਜਿਹੜੀ ਤੁਹਾਡੀ ਖੁਸ਼ੀ ਦੀ ਗੱਲ ਆ ਵੀ ਕਿੰਨੇ ਟਾਈਮ ਬਾਅਦ ਪਾਣੀ ਆਇਆ ਹੋਊ ਤੁਹਾਡੇ ਹਿਸਾਬ ਨਾਲ ਇੱਥੇ?
ਟਾਈਮ ਤਾਂ ਬਹੁਤ ਬਾਅਦ ਆਇਆ ਬਾਈ।
ਹਾਂ।
ਪਰ ਅਜੇ ਵੀ ਪੂਰੀ ਜਿਹੜੀ ਦਿੱਕਤ ਹੈਗੀ, ਮੂਸਾ ਬ੍ਰਾਂਚ ਬਣਨੀ ਕਰਕੇ ਉਹ ਬਹੁਤ ਖੁਸ਼ੀ ਆ ਸਾਨੂੰ ਬਣੀ ਆ।
ਹਾਂ, ਹਾਂ।
ਗੱਲ ਕਰੇ ਜੋ ਘਰਾਂਗਣਾ ਮਾਈਨਰ ਹੈਗਾ, ਇਹ ਬਹੁਤ ਸਾਲਾਂ ਦਾ ਬਣਨ ਵਾਲਾ ਹੈਗਾ।
ਠੀਕ ਆ। ਅੱਛਾ।
ਇਹ ਬਿਲਕੁਲ ਖਰਾਬ ਆ। ਜਦੋਂ ਹੁਣ ਕਿਤੇ ਪਾਣੀ ਆਉਂਦਾ ਉਦੋਂ ਸਾਨੂੰ ਅੜਚਣ ਆਉਂਦੀ ਆ, ਉੱਥੇ ਘਰਾਂਗਣੇ ਹੈਡ 'ਚ ਫੱਟੀ ਲੱਗ ਜਾਂਦੀ ਹੈਗੀ।
ਠੀਕ ਆ।
ਇਸ ਕਾਰਨ ਉਹ ਸਰਕਾਰ ਨੇ ਖੈਰ ਠੀਕ ਆ ਵੀ ਉਦਮ ਕਰਿਆ, ਪਾਣੀ ਪਹੁੰਚਿਆ ਸਾਡੇ, ਪਰ ਉਹਨਾਂ ਚਿਕਰ ਇਹ ਕੋਈ ਹੱਲ ਨਹੀਂ ਜਿੰਨਾ ਚਿਕਰ ਇਹ ਨਵੀਂ ਨਹੀਂ ਬਣਦੀ।
ਤੁਹਾਨੂੰ ਤਸੱਲੀ ਨਹੀਂ ਹੁੰਦੀ ਉਹਨਾਂ ਚਿਰ?
ਹਾਂ, ਉਹਨਾਂ ਚਿਕਰ ਕੋਈ ਤਸੱਲੀ ਨਹੀਂ ਸਾਨੂੰ ਜਿੰਨਾ ਚਿਕਰ ਇਹ ਨਵੀਂ ਨਹੀਂ ਬਣਦੀ।
ਠੀਕ ਆ।
ਜਿੰਨਾ ਚਿਰ ਜਦੋਂ ਨਵੀਂ ਬਣ ਜੂ ਉਦੋਂ ਠੀਕ ਆ, ਤਸੱਲੀ ਹੋਊਗੀ, ਪਾਣੀ ਆਇਆ ਜ਼ਰੂਰ ਆ। ਪਰ ਆਏ ਪਾਣੀ ਨੂੰ ਕੀ ਕਰੀਏ, ਸਰਕਾਰ ਵੀ ਕੁਝ ਨਹੀਂ ਕਰ ਸਕਦੀ। ਜਦੋਂ ਉੱਥੇ ਹੈਡ ਲਾ ਦਿੰਦੇ ਨੇ, ਉਹ ਚ ਉਹ ਬੰਦ ਹੋ ਜਾਂਦਾ ਤਾਂ ਪਾਣੀ ਦੀ ਸਾਨੂੰ ਫਿਰ ਕਟੌਤੀ ਆਉਂਦੀ ਆ।
ਠੀਕ ਆ।
ਇਹ ਅਸੀਂ ਮੁੱਖ ਮੰਗ ਇਹੀ ਕਰਦੇ ਆ ਵੀ ਇਹ ਜਿੰਨਾ ਤੋਂ ਛੇਤੀ ਤੋਂ ਛੇਤੀ ਬਣ ਜੇ। ਇਹ ਤਿੰਨ ਪਿੰਡਾਂ ਦੀ ਟੇਲ ਸਾਂਝੀ ਆ ਸਾਡੀ।
ਠੀਕ ਆ।
ਮਾਖਾ, ਛਾਪੇ ਵਾਲੀ, ਬਾਜੇ ਵਾਲਾ।
ਠੀਕ ਆ।
ਤਿੰਨੇ ਪਿੰਡ ਅਸੀਂ ਇਹ ਟੇਲ ਤੇ ਪੈਨੇ ਆ। ਮੁੱਖ ਮੰਗ ਕਰਦੇ ਆ ਅਸੀਂ ਇਹ ਵੀ ਛੇਤੀ ਤੋਂ ਛੇਤੀ ਬਣਾਈ ਜਾਵੇ।
ਤੇ ਇਹਦਾ ਬਾਈ ਜਿਵੇਂ ਗੁਰਪ੍ਰੀਤ ਸਿੰਘ ਬਣਾਵਾਲੀ ਪਿੱਛੇ ਜੇ ਉਹਨਾਂ ਨੇ ਇੱਕ ਵੀਡੀਓ ਪਾਈ ਸੀ, ਮੈਂ ਵੀ ਸੁਣੀ ਸੀ, ਜਿਹਦੇ 'ਚ ਉਹ ਕਹਿ ਰਹੇ ਸੀ, ਕਾਫੀ ਪਿੰਡਾਂ ਦਾ ਨਾਂ ਲੈਤਾ ਸੀਗਾ ਵੀ ਇਸ ਤਰ੍ਹਾਂ ਕਰਕੇ ਹਲੇ ਇਹਨਾਂ ਦੇ ਜਿਹੜੇ ਪ੍ਰੋਜੈਕਟ ਆ ਪਾਸ ਹੋਏ ਹੋਏ ਆ। ਇਹ ਹੋਈ ਆ ਉਹਦੇ 'ਚ ਪਾਸ ਆਇਆ ਉਹਨਾਂ ਇਹਦਾ ਨਾਂ?
ਦੇਖੋ, ਕਹੀ ਜ਼ਰੂਰ ਜਾਂਦੇ ਨੇ।
ਹਾਂ।
ਅਜੇ ਉਹਨਾਂ ਚਿਕਰ ਸਾਨੂੰ ਕੋਈ ਤਸੱਲੀ ਨਹੀਂ। ਪਹਿਲਾਂ ਵਾਲੀਆਂ ਸਰਕਾਰਾਂ ਵੀ ਕਹਿੰਦੀਆਂ ਰਹੀਆਂ ਵੀ ਅਸੀਂ ਹੁਣ ਬਣਾ ਦਿਆਂਗੇ, ਹੁਣ ਬਣਾ ਦਿਆਂਗੇ।
ਠੀਕ ਆ।
ਸਾਨੂੰ ਉਹਨਾਂ ਚਿਕਰ ਕੋਈ ਤਸੱਲੀ ਨਹੀਂ ਜਿੰਨਾ ਚਿਕਰ ਇਹ ਬਣਨ ਨਹੀਂ ਲੱਗਦੀ।
ਮੈਂ ਪੁੱਛਦਾ ਵੀ ਜਿਹੜੀ ਗੁਰਪ੍ਰੀਤ ਸਿੰਘ ਹੋਰਾਂ ਵਾਲੀ ਵੀਡੀਓ ਤੁਸੀਂ ਦੇਖੀ ਹੋਊ ਕਿਸੇ ਨੇ ਬਾਈ? ਦੇਖੀ?
ਦੇਖੀ ਆ।
ਉਹਨਾਂ ਨੇ ਦਿੱਤਾ ਹੈ ਭਰੋਸਾ ਸਾਨੂੰ, ਉਹਨਾਂ ਨੇ ਵੀ ਦਿੱਤਾ ਹੈ, ਨੇ ਵੀ ਦਿੱਤਾ ਹੈ।
ਭਰੋਸਾ ਦਿੱਤਾ
ਠੀਕ ਆ, ਉਹ ਕਹਿੰਦੇ ਵੀ ਪਾਸ ਹੋਈ।
ਪੱਕੀ ਪਾਸ ਹੋ ਗਈ, ਬਣਾਵਾਂਗੇ ਆ ਗਾਹਾਂ, ਮੰਨ ਲਓ ਵੀ ਜਿਹੜੇ ਬੰਦੀ ਆਊਗੀ
ਆਹ ਵੀ ਕਣਕਾਂ ਤੋਂ ਬਾਅਦ।
ਹਾਂ।
ਠੀਕ ਆ।
ਨਹੀਂ, ਕਣਕਾਂ ਤੋਂ ਬਾਅਦ ਨਹੀਂ, ਅੱਗੇ ਹਾਂ, ਇਸੇ ਮਹੀਨੇ ਜੀ ਜਿਹੜੇ ਸੂਏ 'ਚ ਚੱਲਿਆ ਕੰਮ।
ਆ ਹੁਣ ਬੰਦੀ ਆਊਗੀ।
ਗੱਲ ਹੋਈ ਸੀ ਬਾਈ ਜੀ, ਉਹਨਾਂ ਨੇ ਕਿਹਾ ਸੀ ਪਹਿਲਾਂ ਵੀ ਬ੍ਰਾਂਚਾਂ ਬਣਾ ਕੇ ਮੂਸਾ ਬ੍ਰਾਂਚ ਬਣ, ਤੋਂ ਬਾਅਦ ਮਾਈਨਰ ਬਣਾਵਾਂਗੇ। ਇਹ ਘਰਾਂਗਣਾ ਮਾਈਨਰ ਵੱਜਦਾ ਹੈ, ਵਿਸ਼ਵਾਸ ਦਵਾਇਆ ਤੇ ਪਾਸ ਵੀ ਹੋ ਚੁੱਕਿਆ ਹੈ।
ਠੀਕ ਆ।
ਛੇਤੀ ਅਸੀਂ ਉਹਨੂੰ ਕਹਾਂਗੇ ਵੀ ਭਾਈ ਬਣਵਾਓ।
ਬਸ।
ਠੀਕ ਹੈ, ਠੀਕ ਹੈ। ਉਹ ਮਤਲਬ ਵੀ ਪਾਸ ਹੋ ਚੁੱਕਿਆ ਹੈਗਾ।
ਚੁੱਕਿਆ ਹੈਗਾ।
ਚਲੋ ਫਿਰ ਤਾਂ ਉਮੀਦ ਆ। ਤੇ ਇੱਕ ਬਾਈ, ਜਿਵੇਂ ਹੁਣ ਪਹਿਲਾਂ ਇਹ ਪੱਕੀ ਬਣੀ ਹੋਈ ਆ, ਫਿਰ ਪਹਿਲਾਂ ਇੱਕ ਕਦੇ ਤਾਂ ਪਾਣੀ ਚੱਲਦਾ ਹੀ ਹੋਣਾ ਇਹ ਚ।
ਨਹੀਂ, ਪਾਣੀ ਚੱਲਦਾ ਸੀਗਾ ਜੀ।
ਬਾਈ ਜੀ, ਗੱਲ ਇਹ 'ਚ ਇਹ ਹੈਗੀ, ਜਦੋਂ ਕੱਸੀ 40 ਸਾਲ ਪਹਿਲਾਂ ਬਣੀ ਆ ਇਹ, ਇਹ 'ਚ ਡਬਕਾਂ ਬਹੁਤ ਨੇਗੀਆਂ, ਲੇਵਲ 'ਚ ਨਹੀਂ ਬਣੀ, ਉੱਚੀ ਨੀਵੀਂ ਹੈਗੀ ਤੇ ਗਲਤ ਬਣੀ ਹੋਈ ਹੈ।
ਅੱਛਾ।
ਹਾਂ, ਇਸ ਕਰਕੇ ਇਹ 'ਚ ਪਾਣੀ ਟੇਲ ਤੇ ਨਹੀਂ ਪਹੁੰਚਿਆ।
ਵੀ ਪਹਿਲਾਂ ਟੁੱਟ ਟੱਟ ਜਾਂਦੀ ਸੀ।
ਟੁੱਟ ਜਾਂਦੀ, ਪਿੱਛੇ ਘਰਾਂਗਣੀ ਟੁੱਟ ਜਾਂਦੀ ਹੈ।
ਟੁੱਟ ਜਾਂਦੀ ਹੈ ਜੀ, ਹੁਣ ਵੀ ਟੁੱਟ ਜਾਂਦੀ ਹੈ ਘਰਾਂਗਣ ਇਹ। ਇਹ ਜੀ ਮਤਲਬ ਲੇਵਲ ਦੇ ਵਿੱਚ ਨਹੀਂ ਸਹੀ ਬਣੀ ਹੋਈ।
ਜਦੋਂ ਮਤਲਬ ਤੁਹਾਨੂੰ ਲੋੜ ਹੁੰਦੀ ਸੀ, ਉਦੋਂ ਪਿੱਛੇ ਫੱਟੇ ਲਾ ਲੈਂਦੇ ਸੀ ਪਾਣੀ ਦੇ। ਜਦੋਂ ਠੀਕ ਆ, ਤੇ ਜਦੋਂ ਮੰਨ ਲਓ ਮੀਂਹ ਪੈਂਦਾ ਸੀ, ਉਦੋਂ ਵਧਾ ਦਿੰਦੇ ਸੀ।
ਉਦੋਂ ਵੱਧ ਜਾਂਦਾ ਜੀ, ਉਦੋਂ ਕਿਤੇ ਨਾ ਕਿਤੇ ਟੁੱਟ ਜਾਂਦੀ। ਸਾਡੇ ਤਾਂ ਐਂਡ ਤੇ ਪਾਣੀ ਆਉਂਦਾ ਜੀ ਇਹ, ਮਤਲਬ ਜਦੋਂ ਵੀ ਹੁਣ ਮੀਂਹ ਮੂੰਹ ਪੈ ਗਏ, ਵਾਧੂ ਪਾਣੀ ਉਦੋਂ ਆਉਂਦਾ ਸੀ। ਹਾਂਜੀ, ਅਸੀਂ ਧੰਨਵਾਦ ਕਰਦੇ ਹਾਂ ਜੀ ਸਾਡੇ ਐਮਐਲਏ ਸਾਹਿਬ ਦਾ, ਗੁਰਪ੍ਰੀਤ ਸਾਹਿਬ ਦਾ। ਮੈਂ ਵੀ ਉਹਨਾਂ ਦੀ ਵੀਡੀਓ ਸੁਣੀ ਸੀ, ਇਹ ਕਹਿੰਦੇ ਜੀ ਪਾਸ ਹੋ ਗਈ, ਇਹ ਵੀ ਥੋੜੇ ਸਮੇਂ 'ਚ ਹੀ ਬਣ ਜਾਂਦੀ ਹੈ। ਚਲੋ ਜੇ ਮਤਲਬ ਬਣਦੀ ਹੈ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਪਰ ਜਿੰਨੇ ਵੀ ਪਹਿਲਾਂ ਐਮਐਲਏ ਆ ਕੇ ਗਏ ਆ, ਇੱਥੇ ਮੰਤਰੀ ਆ ਕੇ ਗਏ ਆ, ਸਾਨੂੰ ਵਾਅਦਾ ਜ਼ਰੂਰ ਕਰਕੇ ਗਏ ਆ ਵੀ ਇਹ ਤੁਹਾਡੀ ਪੱਕੀ ਕਰ ਦਿਆਂਗੇ ਜੀ।
ਬਣਾਈ ਕਿਸੇ ਨੇ?
ਅੱਜ ਤੱਕ ਇਹ ਕਿਸੇ ਨੇ ਨਹੀਂ ਬਣਾਈ ਜੀ।
ਤੇ ਜਿਹੜੇ ਬਈ ਹੁਣ ਤੁਸੀਂ ਕਹਿੰਦੇ ਹੋ ਵੀ ਸੂਆ ਪਿੱਛੇ ਬਣਿਆ, ਮਾਖੇ ਵਾਲਾ ਜਿਹੜਾ ਤੁਹਾਡਾ ਬਣਿਆ ਹੈਗਾ ਬ੍ਰਾਂਚ ਪਿੱਛੇ, ਮੂਸਾ ਬ੍ਰਾਂਚ, ਵੀ ਉਹ ਕੰਮਾਂ ਨੂੰ ਦੇਖ ਕੇ ਤੁਹਾਨੂੰ ਵਿਸ਼ਵਾਸ ਲੱਗਦਾ ਵੀ?
ਮੂਸਾ ਬ੍ਰਾਂਚ।
ਹਾਂਜੀ, ਸਾਨੂੰ ਉਹ ਜਿਹੜਾ ਕਿ ਮਤਲਬ ਸਾਡਾ ਸੂਆ ਵੀ ਬਹੁਤ ਚਿਰ ਤੋਂ ਮਤਲਬ ਟੁੱਟ ਰਿਹਾ ਸੀ, ਕਈ ਥਾਈਂ ਟੁੱਟ ਜਾਂਦਾ ਸੀਗਾ ਜੀ।
ਠੀਕ ਆ।
ਉਸੇ ਦਾ ਕਰਕੇ ਸਾਨੂੰ ਆਸ ਬੱਝੀ ਹੈ ਵੀ ਜੇ ਸਾਡਾ ਸੂਆ ਬਣ ਗਿਆ ਤਾਂ ਕੱਸੀ ਬਣ ਜੂ।
ਠੀਕ ਆ।
ਸਾਨੂੰ ਥੋੜਾ ਜਿਹਾ ਮਾਣ ਮਹਿਸੂਸ ਹੋਇਆ ਹੈ ਸਰਕਾਰ ਦੇ ਵਿੱਚ ਆ ਕੇ।
ਠੀਕ ਆ ਬਾਈ।
ਹਾਂਜੀ।
ਹੋਰ ਕੋਈ ਗੱਲਬਾਤ, ਕੋਈ ਤੁਹਾਡੀ ਮੰਗ ਕੋਈ ਪਾਣੀ ਬਾਰੇ ਵੀ, ਜਿਵੇਂ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ ਆਪਾਂ, ਨਹਿਰੀ ਪਾਣੀ ਕਿਹੜੀ ਤਰੀਕ ਦਾ ਵੀ ਆਪਾਂ ਨੂੰ ਚਾਹੀਦਾ ਜਾਂ?
ਪਾਣੀ ਜੀ ਸਾਨੂੰ ਕਿ ਜਿਵੇਂ ਵੀ ਨਰਮਾ ਪੱਟੀ ਏਰੀਆ ਜੀ ਇਹ।
ਠੀਕ ਆ।
ਵੀ ਝੋਨਾ ਲਾਉਣਾ ਕੋਈ ਇੱਥੇ ਨਾ ਤਾਂ ਕੱਸੀ ਦਾ ਪਾਣੀ ਆ ਰਿਹਾ ਜੀ।
ਠੀਕ ਆ।
ਤੇ ਜਿਹੜੇ ਸਾਡੇ ਬੋਰ ਨੇ, ਬੋਰ ਵੀ ਬਹੁਤ ਮਾੜੇ ਨੇ ਪਾਣੀ ਮਤਲਬ।
ਹਾਂ।
ਸ਼ੋਰੇ ਵਾਲਾ ਪਾਣੀ ਹੈ।
ਤੇ ਜਿਹੜੀਆਂ ਮੋਟਰਾਂ ਸਾਡੇ ਇਸ ਏਰੀਏ 'ਚ ਮੋਟਰਾਂ ਵੀ ਬਹੁਤ ਘੱਟ ਨੇ ਜੀ।
ਠੀਕ ਆ।
ਤੇ ਕਿਸਾਨ ਬਹੁਤ ਜ਼ਿਆਦਾ ਦੁਖੀ ਹੈ ਜੀ ਇਸ ਤੋਂ।
ਠੀਕ ਆ।
ਜਿਹੜਾ ਇਹ ਪਾਣੀ ਹੈ ਜੀ, ਇਹ ਮਤਲਬ 1 ਅਪ੍ਰੈਲ ਤੋਂ ਅਸੀਂ ਇਹਦੀ ਮੰਗ ਕਰਦੇ ਹਾਂ, ਕਿਉਂਕਿ ਤੁਸੀਂ ਇਹ ਗੱਲ ਕਹੋਗੇ ਵੀ 1 ਅਪ੍ਰੈਲ ਨੂੰ ਤਾਂ ਕਣਕ ਹੀ ਨਹੀਂ ਵੱਢੀ ਜਾਣੀ।
ਹਾਂਜੀ।
ਪਰ ਜਦੋਂ ਨੂੰ ਇਹ ਪਿੱਛੋਂ 1 ਅਪ੍ਰੈਲ ਤੋਂ ਛੱਡਣਗੇ ਤਾਂ ਇੱਥੇ ਤਾਂ 20-25 ਅਪ੍ਰੈਲ ਤੱਕ ਪਾਣੀ ਨਹੀਂ ਆਉਣਾ ਜੀ।
ਠੀਕ ਆ ਬਾਈ।
ਸਾਡੇ ਕੋਲੇ, ਕਿਉਂਕਿ ਇਹ ਟੇਲ ਆ ਗਈ, ਟੇਲ ਤੇ ਐਂਡ ਤੇ ਪਾਣੀ ਆਉਂਦਾ।
ਠੀਕ ਆ।
ਕਿਉਂਕਿ ਉਦੋਂ ਪਹਿਲਾਂ ਇਹ ਮਤਲਬ 15-18 ਤਰੀਕ ਤੱਕ ਇਹ ਕਣਕ ਸਾਡੀ ਮਤਲਬ ਮਸ਼ੀਨਰੀ ਵੱਢ ਦਿੰਦੀ ਹੈ।
ਠੀਕ ਆ।
ਉਸ ਤੋਂ ਬਾਅਦ ਨਰਮਾ ਬੀਜਣਾ ਹੁੰਦਾ ਜੀ, ਕਿਉਂਕਿ ਨਰਮੇ ਨੂੰ ਸਾਨੂੰ ਪਾਣੀ ਸਹੀ ਟਾਈਮ ਦੇ ਉੱਤੇ ਹਾਂਜੀ।
ਨਾਲ ਦੀ ਨਾਲ ਹੀ ਚਾਹੀਦਾ। ਤੇ ਤੁਹਾਡੇ ਬਈ ਸਰੋਂ ਦਾ ਰਕਬਾ ਵੀ ਹੋਊਗਾ ਕੁਛ?
ਹਾਂਜੀ, ਸਰੋਂ ਦਾ ਰਕਬਾ ਵੀ ਬਹੁਤ ਜ਼ਿਆਦਾ ਹੈ ਜੀ ਸਾਡੇ।
ਇਸ ਕਰਕੇ ਫਿਰ ਤੁਹਾਡੇ ਤਾਂ ਖਪਤ ਵੀ ਮਤਲਬ ਗੇਤੀ ਸਰੋਂ ਵੱਢੀ ਜਾਊ ਪਹਿਲਾਂ 1 ਅਪ੍ਰੈਲ ਨੂੰ, ਤੁਹਾਡੇ ਤਾਂ ਪਾਣੀ ਦੀ ਖਪਤ ਹੈਗੀ ਆ।
ਹਾਂਜੀ, ਹਾਂਜੀ, ਹਾਂਜੀ। ਬਾਈ ਜੀ, ਬੇਨਤੀ ਸਾਡੀ ਇਹ ਹੈ ਜੀ, ਮਤਲਬ ਕੱਸੀ ਬਣ ਗਈ ਤੇ ਜਿੰਨੀਆਂ ਇਹਦੀਆਂ ਬ੍ਰਾਂਚਾਂ ਨੇ, ਇਸ ਦੋਨੇ ਮਤਲਬ ਮੱਛੀਆਂ ਦੀਆਂ ਜੀ, ਸਾਰੀਆਂ ਬ੍ਰਾਂਚਾਂ ਵੀ ਮਤਲਬ ਪੱਕੀਆਂ ਕਰਾਈਆਂ ਜਾਣ ਜੀ, ਕਿਉਂਕਿ ਇਹ ਪਿੱਛੇ ਤਾਂ ਬਹੁਤ ਕੱਚੇ ਖਾਲ ਪਏ ਆ ਜੀ, ਇੱਥੇ 5-5, 4-4 ਕਿੱਲੇ ਮੂਹਰੇ ਬਣੇ ਹੋਏ ਨੇ।
ਹਾਂ। ਠੀਕ ਆ। ਠੀਕ ਆ।
ਪਿੱਛੇ ਬਹੁਤ ਖਰਾਬ ਖਾਲ ਨੇ ਜੀ, ਪਹਿਲਾਂ ਬੁੜਿਆਂ ਨੇ ਟਿੱਬੇ ਟੁੱਬੇ ਸੀਗੇ, ਪੱਟ ਪੁੱਟ ਕੇ ਕੱਢੇ ਹੋਏ ਆ।
ਠੀਕ ਆ।
ਤੇ ਵਾਹਣ ਹੁਣ ਨੀਵੇਂ ਹੋ ਗਏ ਜੀ, ਤੇ ਉਹ ਖਾਲ ਟੁੱਟ ਜਾਂਦੇ ਆ ਜੀ।
ਠੀਕ ਆ।
ਇਸ ਕਰਕੇ ਨਾਲ ਸਾਡੀ ਬੇਨਤੀ ਹੈ ਜੀ, ਸਾਡੀ ਕੱਸੀ ਦੇ ਨਾਲ ਹੀ ਸਾਡੇ ਖਾਲ ਬਣਾਏ ਜਾਣ।